मेरा बेटा कफन में लेटे, ये मुझको मंजूर नहीं। कि और भी कितने लाल हैं मेरे जिन्होंने यहाँ शहीदी पाई है। पुर्जा पुर्जा कट मरे लेकिन दुश्मन को पीठ न दिखलाई है। फिर एक के साथ इंसाफ जताना, ये ये एक के साथ प्यार जताना, ये कहीं का इंसाफ नहीं। बेटे बेटे में ही जो फ़र्क समझे, ऐसा ही कोई बाप नहीं, ऐसा ही कोई बाप नहीं। ਬੋਲਦਿਆਂ ਕੋ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਬੱਚੀ ਦਿਲਜੋਤ ਕੌਰ, ਪਿਤਾ ਗਗਨਦੀਪ ਸਿੰਘ, ਇਹ ਆਖਰੀ ਬੱਚੀ ਹੈ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਵੀਰ ਰਵਿੰਦਰ ਸਿੰਘ ਜੀ ਨੂੰ ਕਿ ਉਹ ਅਗਲਾ ਪ੍ਰੋਗਰਾਮ ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਲਜੋਤ ਕੌਰ ਤੁਹਾਡੇ ਸਾਹਮਣੇ ਛੋਟੀ ਜਿਹੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਐ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ।
ਰੁਕ ਜਾ, ਰੁਕ ਜਾ ਬਾਈ।
ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਐ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਇਹ ਜਿਹੜੇ ਬੱਚੇ ਆਪ ਜੀ ਦੇ ਸਾਹਮਣੇ ਬੋਲ ਕੇ ਗਏ ਹਨ, ਵੱਖ-ਵੱਖ ਥਾਵਾਂ ਤੇ ਇਹਨਾਂ ਬੱਚਿਆਂ ਦੇ ਕੋਲੋਂ ਕਵਿਤਾ, ਲੈਕਚਰ, ਸਾਖੀ ਜਿਹੜੇ ਸਨ ਉਹ ਸੁਣੇ ਗਏ ਸਨ ਤੇ ਉਹਨਾਂ ਥਾਵਾਂ ਦੇ ਵਿੱਚ ਇਹਨਾਂ ਬੱਚਿਆਂ ਨੇ ਬਹੁਤ ਵਧੀਆ ਬੋਲਿਆ ਸੀ ਤੇ ਉਹਨਾਂ ਬੱਚਿਆਂ ਦੇ ਕੋਲੋਂ ਫਿਰ ਅਸੀਂ ਆਪ ਸੰਗਤਾਂ ਦੇ ਸਾਹਮਣੇ ਦੁਬਾਰਾ ਤੋਂ ਸੁਣਿਆ। ਹੁਣ ਇਸ ਤੋਂ ਬਾਅਦ ਜੋ ਅਗਲਾ ਪ੍ਰੋਗਰਾਮ ਹੈ, ਉਹ ਆਪ ਜੀ ਨੂੰ ਗੁਰਮਤਿ ਲਹਿਰ ਆਰਗੇਨਾਈਜੇਸ਼ਨ ਦੇ ਵੀਰ ਵੀਰ ਰਵਿੰਦਰ ਸਿੰਘ ਜੀ ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਸਾਰੇ ਬੱਚੇ ਧਿਆਨ ਦਿਓ ਇੱਧਰ। ਜਿਵੇਂ ਕਿ ਬੱਚਿਓ, ਆਪ ਜੀ ਨੇ ਸੱਤ ਰੋਜ਼ਾ ਗੁਰਮਤਿ ਚੇਤਨਾ ਵਿੰਟਰ ਕੈਂਪ ਦੇ ਵਿੱਚ ਭਾਗ ਲਿਆ ਹੈ। ਚੌਵੀ ਦਸੰਬਰ ਤੋਂ ਲੈ ਕੇ ਤੀਹ ਦਸੰਬਰ ਦੇ ਵਿੱਚ ਆਸਨਸੋਲ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਗੁਰਮਤਿ ਚੇਤਨਾ ਵਿੰਟਰ ਕੈਂਪ, ਜੋ ਕਿ ਬਰਦਵਾਨ ਤੋਂ ਲੈ ਕੇ ਕੁਮਾਰਡੁਬੀ ਤੱਕ ਲਗਾਇਆ ਗਿਆ ਸੀ। ਇੱਥੇ ਵੱਖ-ਵੱਖ ਇਲਾਕਿਆਂ ਦੇ ਬੱਚੇ ਤੁਸੀਂ ਸਾਰੇ ਅੱਜ ਆਏ ਹੋ। ਆਪ ਜੀ ਨੂੰ ਪਤਾ ਹੈ ਕਿ ਅੱਜ ਸਾਡਾ ਫਾਈਨਲ ਪ੍ਰੋਗਰਾਮ ਸਮਾਪਤੀ ਦੀਵਾਨ, ਜੋ ਕਿ ਗੁਰੂ ਨਾਨਕ ਨਗਰ ਕਮਿਊਨਿਟੀ ਹਾਲ ਰਾਮਬੰਧੂ ਵਿੱਚ ਤੁਸੀਂ ਸਾਰੇ ਪਹੁੰਚੇ ਹੋ। ਮੈਂ ਸਾਰਿਆਂ ਨੂੰ ਹੀ ਵਧਾਈ ਦਿੰਦਾ, ਸਾਰੇ ਬੱਚੇ ਤੁਸੀਂ ਵਧਾਈ ਦੇ ਪਾਤਰ ਹੋ ਜੋ ਠੰਡਾਂ ਦੀਆਂ ਛੁੱਟੀਆਂ ਦੇ ਵਿੱਚ, ਠੰਡਾਂ ਦੇ ਵਿੱਚ ਸਵੇਰੇ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਆਪਣੇ ਸੈਂਟਰਸ ਦੇ ਵਿੱਚ ਜਾ ਕੇ ਗੁਰਮਤਿ ਕਲਾਸ ਆਪ ਜੀ ਨੇ ਅਟੈਂਡ ਕੀਤੀ ਹੈ। ਸਭ ਤੋਂ ਪਹਿਲਾਂ ਆਪ ਜੀ ਵਧਾਈ ਦੇ ਪਾਤਰ ਹੋ। ਤੇ ਇੱਕ ਜੈਕਾਰਾ ਮੈਂ ਆਪ ਜੀ ਦੇ ਲਈ, ਬੱਚਿਆਂ ਦੇ ਲਈ ਤੇ ਉਹਨਾਂ ਦੇ ਮਾਪਿਆਂ ਦੇ ਲਈ ਬੁਲਾਉਣਾ ਚਾਹੁੰਦਾ ਹਾਂ, ਕਿਉਂਕਿ ਤੁਹਾਡੀ ਬਹੁਤ ਵੱਡੀ ਮਿਹਨਤ ਹੈ। ਇੱਕ ਸਵੇਰੇ ਉੱਠਣਾ, ਕੈਂਪ ਦੇ ਵਿੱਚ ਜਾਣਾ, ਪੂਰਾ ਦਿਨ ਆਪਣਾ ਕੈਂਪ ਦੇ ਵਿੱਚ ਦੇਣਾ, ਫਿਰ ਅਗਲੇ ਦਿਨ ਜਾਣਾ। ਇੱਦਾਂ ਤੁਸੀਂ ਤਿੰਨ ਰੋਜ਼ਾ ਕੈਂਪ ਅਟੈਂਡ ਕੀਤਾ ਆਪਣੇ ਸੈਂਟਰ ਦੇ ਵਿੱਚ। ਤੇ ਇੱਕ ਜੈਕਾਰਾ ਬੱਚਿਆਂ ਲਈ ਤੇ ਉਹਨਾਂ ਦੇ ਮਾਪਿਆਂ ਲਈ, ਬੋਲੇ ਸੋ ਨਿਹਾਲ। ਹੁਣ ਜਿਵੇਂ ਬੱਚਿਓ, ਤੁਹਾਨੂੰ ਕੈਂਪ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅਸੀਂ ਜਦੋਂ ਕੈਂਪ ਦੇ ਵਿੱਚ ਪਾਰਟਿਸਿਪੇਟ ਕਰਦੇ ਹਾਂ ਤੇ ਸਾਨੂੰ ਛੋਟੀਆਂ ਚੀਜ਼ਾਂ ਤੋਂ ਲੈ ਕੇ ਆਪਣੀ ਲਾਈਫ ਦੇ ਵਿੱਚ ਕਿਵੇਂ ਅਸੀਂ ਵਿਚਰਨਾ ਹੈ, ਗੁਰਬਾਣੀ ਨਾਲ ਕਿਵੇਂ ਜੁੜਨਾ ਹੈ, ਗੁਰਬਾਣੀ ਕਿਵੇਂ ਪੜ੍ਹਨੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਅਸੀਂ ਕਿਵੇਂ ਕਰਨਾ ਹੈ, ਇੱਦਾਂ ਦੀਆਂ ਵੱਖ-ਵੱਖ ਚੀਜ਼ਾਂ ਤੁਹਾਨੂੰ ਕੈਂਪ ਦੇ ਵਿੱਚ ਸਿਖਾਈਆਂ ਜਾਂਦੀਆਂ ਨੇ। ਇਸ ਕੈਂਪ ਦੇ ਵਿੱਚ ਬੱਚਿਓ, ਇੱਧਰ ਧਿਆਨ ਦਿਓ, ਇੱਧਰ ਵੀ ਬੱਚੇ। ਇਸ ਕੈਂਪ ਦੇ ਵਿੱਚ ਮੈਂ ਉਮੀਦ ਕਰਦਾ ਆਪ ਜੀ ਨੇ ਬਹੁਤ ਕੁਝ ਸਿੱਖਿਆ ਹੋਵੇਗਾ ਜੋ ਤੁਸੀਂ ਆਪਣੇ ਲਾਈਫ ਦੇ ਵਿੱਚ ਅਪਲਾਈ ਕਰੋਗੇ। ਤੇ ਇੱਕ ਸਵਾਲ ਮੈਂ ਛੋਟੇ ਬੱਚਿਆਂ ਕੋਲ, ਜਾਂ ਵੱਡੇ ਬੱਚੇ ਵੀ ਜਵਾਬ ਦੇ ਸਕਦੇ ਨੇ, ਮੈਨੂੰ ਕੋਈ ਦੱਸ ਸਕਦਾ ਹੈ ਕਿ ਇਹ ਕੈਂਪ ਕਿਸ ਨੂੰ ਸਮਰਪਿਤ ਹੋ ਕੇ ਅਸੀਂ ਲਗਾਇਆ ਸੀ?
ਬਹੁਤ ਵਧੀਆ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਨੂੰ ਮੁੱਖ ਰੱਖ ਕੇ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਕੈਂਪ ਲਗਾਇਆ ਗਿਆ ਸੀ। ਹੁਣ ਕੋਈ ਬੱਚਾ ਹੱਥ ਖੜਾ ਕਰਕੇ ਮੈਨੂੰ ਇਹ ਦੱਸ ਸਕਦਾ ਹੈ ਵੱਡੇ ਸਾਹਿਬਜ਼ਾਦਿਆਂ ਦੇ ਨਾਂ? ਆ ਬੱਚਾ ਦੱਸੇ, ਬੋਲੋ ਜੀ, ਆ ਜਾਓ ਸਟੇਜ ਦੇ ਵਿੱਚ ਆ ਜਾਓ। ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਂ ਆਪ ਜੀ ਨੇ ਦੱਸਣਾ ਹੈ। ਪਹਿਲੇ ਫਤਿਹ ਬੁਲਾਓ, ਆਪਣਾ ਨਾਮ ਦੱਸੋ, ਫਿਰ ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਕਰਨ ਸਿੰਘ ਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ।
ਬਹੁਤ ਵਧੀਆ ਬੱਚੇ ਨੇ ਜਵਾਬ ਦਿੱਤਾ ਹੈ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ। ਅੱਛਾ, ਹੁਣ ਕੋਈ ਬੱਚਾ ਹੱਥ ਖੜਾ ਕਰਕੇ ਦੱਸ ਸਕਦਾ ਹੈ ਛੋਟੇ ਸਾਹਿਬਜ਼ਾਦਿਆਂ ਦੇ ਨਾਂ? ਇਧਰੋਂ ਹੋ ਗਿਆ, ਹੁਣ ਇਧਰੋਂ ਬੱਚੇ ਲੈਣੇ ਆਪਾਂ। ਇਹ ਬੱਚੇ ਆ ਲਓ। ਪਹਿਲਾਂ ਫਤਿਹ ਬੁਲਾਓ, ਆਪਣਾ ਨਾਮ ਦੱਸੋ, ਫਿਰ ਸਾਹਿਬ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਦੱਸਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਪਮਨ ਸਿੰਘ ਹੈ।
ਛੋਟੇ ਸਾਹਿਬਜ਼ਾਦੇ
ਛੋਟੇ ਸਾਹਿਬਜ਼ਾਦਿਆਂ ਦੇ ਨਾਮ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਬਹੁਤ ਵਧੀਆ। ਬੱਚਿਓ, ਇੱਕ ਜੈਕਾਰਾ ਬੱਚਿਆਂ ਲਈ ਜਿਨ੍ਹਾਂ ਨੇ ਜਵਾਬ ਦਿੱਤਾ ਹੈ, ਇੱਕ ਜੈਕਾਰਾ ਦੋ ਛੱਡੋ ਜੀ। ਸਤਿ ਸ੍ਰੀ ਅਕਾਲ। ਆਪ ਜੀ ਨੂੰ ਜਾਣ ਕੇ ਬਹੁਤ ਹੈਰਾਨੀ ਹੋਏਗੀ, ਇਹ ਛੋਟਾ ਜਿਹਾ ਬੱਚਾ ਹੈ, ਇਸ ਨੂੰ ਜਪ ਬਾਣੀ, ਜਪਜੀ ਸਾਹਿਬ ਜਿਸ ਨੂੰ ਅਸੀਂ ਸਵੇਰੇ ਪੜ੍ਹਦੇ ਹਾਂ ਅੰਮ੍ਰਿਤ ਵੇਲੇ, ਇਹ ਸਾਰੀ ਬਾਣੀ ਕੰਠ ਹੈ ਇਸ ਨੂੰ। ਇੱਥੇ ਸਾਡੇ ਸਿੱਖੀ ਦੇ ਵਿੱਚ ਪੂਰੀ ਪੂਰੀ ਉਮਰਾਂ ਭੋਗ ਕੇ ਸਾਡੇ ਬਜ਼ੁਰਗ, ਬਥੇਰੇ ਬਜ਼ੁਰਗ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬੜੇ ਸਤਿਕਾਰਯੋਗ ਇੱਥੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਦੀ ਉਮਰਾਂ ਹੀ ਕੌਮ ਦੇ ਲਈ ਉਹਨਾਂ ਨੇ ਆਪਣਾ ਸਾਰਾ ਜੀਵਨ ਕੌਮ ਦੀ ਚੜ੍ਹਦੀ ਕਲਾ ਦੇ ਵਿੱਚ ਲਾਇਆ ਹੈ। ਬਟ ਇਦਾਂ ਦੇ ਵੀ ਬਜ਼ੁਰਗ ਨੇ ਜਿਨ੍ਹਾਂ ਨੂੰ ਸੱਠ ਸਾਲ, ਸੱਤਰ ਸਾਲ ਉਮਰਾਂ ਭੋਗੀਆਂ ਨੇ, ਬਟ ਅੱਜ ਤੱਕ ਜਪ ਬਾਣੀ ਕੰਠ ਨਹੀਂ ਹੈ। ਕੰਠ ਤੇ ਛੱਡ ਦੋ, ਉਹ ਪ੍ਰੋਪਰ ਉਚਾਰਨ ਵੀ ਨਹੀਂ ਕਰ ਪਾਉਂਦੇ ਨੇ। ਸੋ ਇੰਨੇ ਛੋਟੀ ਜਿਹੀ ਉਮਰ ਦੇ ਵਿੱਚ ਬੱਚੇ ਨੂੰ ਜਪ ਬਾਣੀ ਪੂਰੀ ਕੰਠ ਹੈ। ਸੋ ਇਹ ਕੈਂਪਾਂ ਦੀ ਹੀ ਦੇਣ ਹੈ ਜਿਸ ਦੇ ਵਿੱਚ ਆਪ ਜੀ ਬਹੁਤ ਕੁਝ ਸਿੱਖਦੇ ਹੋ, ਛੋਟੀ ਛੋਟੀ ਚੀਜ਼ਾਂ। ਦੇਖੋ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਕੀ ਕੀ ਨੇ? ਕੋਈ ਦੱਸ ਸਕਦਾ ਹੱਥ ਖੜਾ ਕਰਕੇ? ਗੁਰੂ ਗ੍ਰੰਥ ਸਾਹਿਬ ਜੀ ਸਾਡੇ ਕੀ ਨੇ? ਅਸੀਂ ਕੀ ਕਹਿੰਦੇ ਹਾਂ? ਬੋਲੋ ਜੀ, ਇੱਧਰ ਆ ਜਾਓ।
ਫਤਿਹ ਬੁਲਾਓ ਤੇ ਜਵਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਮੌਜੂਦਾ ਗੁਰੂ ਸਨ।
ਬਹੁਤ ਵਧੀਆ ਜਵਾਬ ਬੱਚੀ ਨੇ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੇ ਮੌਜੂਦਾ ਗੁਰੂ ਨੇ। ਜਦ ਸਾਡੇ ਦਸ ਗੁਰੂ ਹੋਏ ਨੇ ਜੀ, ਹੈ ਨਾ, ਦਸ ਗੁਰੂ ਹੋਏ ਨੇ, ਤੇ ਦਸ ਗੁਰੂ ਸਰੀਰਕ ਰੂਪ ਦੇ ਵਿੱਚ ਜਦ ਸੀ ਤੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਸਾਡੇ ਦਸ ਗੁਰੂ ਸਾਹਿਬ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਸਾਡੇ ਦਸ ਗੁਰੂ ਸਾਹਿਬ ਸਰੀਰਕ ਜਾਮੇ ਦੇ ਵਿੱਚ ਸੀ। ਉਸ ਤੋਂ ਉਪਰੰਤ ਜਿਹੜੀ ਗੁਰੂ ਪ੍ਰਥਾ ਹੈ, ਗੁਰੂ ਗੋਬਿੰਦ ਸਾਹਿਬ ਜੀ ਨੇ ਇਸ ਨੂੰ ਸਮਾਪਤ ਕਰਕੇ ਗੁਰ, ਗੁਰ, ਗੁਰਤਾ ਗੱਦੀ ਕਿਸ ਨੂੰ ਦਿੱਤੀ ਸੀ ਜੀ? ਗੁਰੂ ਗ੍ਰੰਥ ਸਾਹਿਬ ਜੀ ਨੂੰ। ਅੱਛਾ, ਗੁਰੂ ਗ੍ਰੰਥ ਸਾਹਿਬ ਜੀ ਤੋਂ ਸਾਨੂੰ ਕੀ ਮਿਲਦਾ ਹੈ? ਕੋਈ ਦੱਸ ਸਕਦਾ ਬੱਚਿਓ? ਸਿੱਖਿਆ, ਗਿਆਨ। ਬਹੁਤ ਸੋਹਣਾ ਜਵਾਬ ਆਪ ਜੀ ਨੇ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਜਿੰਦੇ ਜਾਗਦੇ ਗੁਰੂ ਨੇ। ਅੱਛਾ, ਜਿੰਦੇ ਕਿਵੇਂ ਨੇ? ਸਾਹ ਲੈਂਦੇ ਨੇ? ਸਾਹ ਲੈਂਦੇ ਨੇ? ਫਿਰ ਰੋਟੀ ਖਾਂਦੇ ਨੇ? ਗੱਲਾਂ ਕਰਦੇ ਨੇ? ਫਿਰ ਜਿੰਦੇ ਕਿਵੇਂ ਨੇ? ਕਿਵੇਂ ਜਿੰਦੇ ਨੇ? ਤਾਂ ਕੋਈ ਦੱਸ ਸਕਦਾ ਬੱਚਾ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਾਨੂੰ ਜੀਵਨ ਦਾ ਗਿਆਨ ਮਿਲਦਾ ਹੈ। ਸਾਡੇ ਲਿਵਿੰਗ ਗੁਰੂ ਨੇ ਆਪਣੇ ਜੀਵਨ ਦਾ ਗਿਆਨ, ਆਪਣੇ ਜੀਵਨ ਨੂੰ ਕਿਵੇਂ ਸੋਹਣਾ ਬਣਾਉਣਾ ਹੈ, ਸਮਾਜ ਨੂੰ ਕਿਵੇਂ ਚੰਗਾ ਬਣਾਉਣਾ, ਇਸ ਦਾ ਸਾਰਾ ਗਿਆਨ ਸਾਨੂੰ ਕਿੱਥੋਂ ਮਿਲਦਾ ਹੈ? ਗੁਰੂ ਗ੍ਰੰਥ ਸਾਹਿਬ ਜੀ ਤੋਂ। ਸੋ ਬੱਚਿਓ, ਜੇ ਆਪਣੇ ਆਪ ਨੂੰ ਜਿਉਂਦੇ ਰੱਖਣਾ ਹੈ, ਹਮੇਸ਼ਾ ਲਈ ਅਮਰ ਹੋਣਾ ਹੈ, ਤੇ ਉਮਰਾਂ ਕਰਕੇ ਕੋਈ ਅਮਰ ਨਹੀਂ ਹੋ ਸਕਦਾ। ਅਸੀਂ ਕਿਵੇਂ ਹੋ ਸਕਦੇ ਆ? ਗਿਆਨ ਕਰਕੇ। ਗੁਰੂ ਗ੍ਰੰਥ ਸਾਹਿਬ ਜੀ ਅਸੀਂ ਕਹਿੰਦੇ ਆ ਜੁਗੋ ਜੁਗ ਅਟਲ ਨੇ, ਕਿਉਂਕਿ ਉਹਨਾਂ ਵਿੱਚ ਜਿਹੜੀ ਬਾਣੀ ਲਿਖੀ ਹੈ ਇਹ ਵੀ ਜੁਗੋ ਜੁਗ ਅਟਲ ਹੈ। ਇਹ ਸਦੀਵ ਸੱਚ ਸੀ। ਜਿਵੇਂ ਅਸੀਂ ਕਹਿੰਦੇ ਨਾ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ। ਤੇ ਜਦ ਤੱਕ ਇਹ ਸੰਸਾਰ ਰਹਿਣਾ ਹੈ, ਗੁਰਬਾਣੀ ਨੇ ਸੱਚ ਹੀ ਰਹਿਣਾ ਹੈ। ਤਾਂ ਹੀ ਅਸੀਂ ਕਹਿੰਦੇ ਆ ਸਾਡਾ ਲਿਵਿੰਗ ਗੁਰੂ ਹੈ ਜਦ ਤੱਕ, ਕਿਉਂਕਿ ਇਹ ਮੇਰੇ ਜਾਣ ਤੋਂ ਬਾਅਦ ਆਉਣ ਵਾਲੀ ਪਨੀਰੀ ਨੂੰ ਵੀ ਉਹੀ ਗਿਆਨ, ਸਾਡੇ ਤੋਂ ਪਹਿਲਾਂ ਵੀ, ਅੱਜ ਵੀ ਤੇ ਅੱਗੇ ਵੀ ਇਹੀ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਨੂੰ ਮਿਲਦਾ ਰਹੇਗਾ। ਸੋ ਇਸ ਕਰਕੇ ਅਸੀਂ ਗੁਰੂ ਨੂੰ ਕੀ ਕਹਿੰਦੇ ਆ? ਸਾਡਾ ਲਿਵਿੰਗ ਗੁਰੂ ਹੈ, ਬਟ ਦੇਹ ਰੂਪ ਦੇ ਵਿੱਚ ਨਹੀਂ। ਇਸ ਗੱਲ ਦਾ ਜਾਂ ਇਸ ਗੱਲ ਦਾ ਸਮਝ ਸਾਰਿਆਂ ਨੂੰ ਹੋਣੀ ਚਾਹੀਦੀ ਹੈ, ਦੇਹ ਗੁਰੂ ਨਹੀਂ ਹੈ। ਸਿੱਖ ਕਿਸੇ ਦੇਹ ਦਾ ਪੁਜਾਰੀ ਨਹੀਂ ਹੈ।
ਸਿੱਖ ਕਿਸੇ ਦੇਹ ਦੇ ਅੱਗੇ ਮੱਥਾ ਨਹੀਂ ਟੇਕਦਾ, ਸਿੱਖ ਕਿਸੇ ਮੂਰਤ ਦੇ ਅੱਗੇ ਮੱਥਾ ਨਹੀਂ ਟੇਕਦਾ। ਹੁਣ ਤੁਹਾਡੇ ਵਿੱਚੋਂ ਕੋਈ ਤੁਹਾਨੂੰ ਸਵਾਲ ਕਰ ਸਕਦਾ ਹੈ ਕਿ ਅੱਛਾ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੋਂ ਮੱਥਾ ਟੇਕਦੇ ਹੋ, ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ ਤੇ ਇੱਕ ਮੂਰਤੀ ਨੂੰ ਜਾਂ ਫਿਰ ਇੱਕ ਦੇਹਧਾਰੀ ਬਾਬੇ ਨੂੰ ਮੱਥੇ ਟੇਕਣ ਤੋਂ ਦੋਨਾਂ 'ਚ ਫਰਕ ਕੀ ਹੈ? ਅਗਰ ਤੁਹਾਨੂੰ ਕੋਈ ਪੁੱਛਦਾ ਹੈ, ਤੁਸੀਂ ਮੂਰਤੀ ਨੂੰ ਮੱਥਾ ਟੇਕਦੇ ਹੋ, ਅਸੀਂ ਮੂਰਤੀ ਨੂੰ ਮੱਥਾ ਟੇਕਦੇ ਹਾਂ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹੋ, ਇਹਨਾਂ ਦੋਵਾਂ ਮੱਥਾ ਟੇਕਣ 'ਚ ਫਰਕ ਕੀ ਹੈ? ਕੋਈ ਬੱਚਾ ਦੱਸ ਸਕਦਾ ਹੈ? ਇਹ ਸਵਾਲ ਮੈਂ ਆਪਣੇ ਜਿਹੜੇ ਵੱਡੇ ਬੱਚੇ ਜਿਨ੍ਹਾਂ ਨੇ ਗਰੁੱਪ ਬੀ, ਗਰੁੱਪ ਸੀ 'ਚ ਪਾਰਟਿਸਿਪੇਟ ਕੀਤਾ ਸੀ, ਇਹ ਉਹਨਾਂ ਲਈ ਹੈ। ਜੇ ਤੁਹਾਨੂੰ ਕੱਲ ਅਗਰ ਤੁਸੀਂ ਇਹ ਗੱਲ ਕਹੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਸਿੱਖ ਕੋਈ ਦੇਹ ਨੂੰ ਮੱਥਾ ਨਹੀਂ ਟੇਕਦਾ ਹੈ, ਤੇ ਜੇ ਤੁਹਾਨੂੰ ਕੋਈ ਸਵਾਲ ਕਰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਵੀ ਤੇ ਨਾਨ ਲਿਵਿੰਗ ਹੈ ਤੇ ਮੂਰਤੀ ਵੀ ਨਾਨ ਲਿਵਿੰਗ ਹੈ, ਫਿਰ ਇਹਨਾਂ ਮੂਰਤੀ ਦੇ ਅੱਗੇ ਮੱਥਾ ਟੇਕਣ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੱਥਾ ਟੇਕਣ ਦੇ ਵਿੱਚ ਫਰਕ ਕੀ ਹੈ? ਤੇ ਕੋਈ ਬੱਚਾ ਜਵਾਬ ਦੇ ਸਕਦਾ? ਅਸੀਂ ਕੀ ਕਵਾਂਗੇ, ਕੀ ਫਰਕ ਸਮਝਾਵਾਂਗੇ? ਆਓ ਜੀ, ਇਹ ਬੱਚੇ ਨੇ ਪਹਿਲਾਂ ਹੱਥ ਖੜਾ ਕੀਤਾ ਸੀ, ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਹਿਜਪ੍ਰੀਤ ਸਿੰਘ ਆ। ਅਸੀਂ ਮੂਰਤੀ ਨੂੰ ਮੱਥਾ ਨਹੀਂ ਟੇਕਦੇ ਕਿਉਂਕਿ ਉਹ ਹੋਰ ਕਿ- ਉਹ ਉਹ ਹੋਰ ਕਿਸੇ ਦੀ ਬਣਾਈ ਹੋਈ ਆ, ਨਾਲੇ ਜੋ ਬਣਾਉਂਦਾ ਉਹ ਉਹਦੇ ਉੱਤੇ ਵਸਦਾ ਨਹੀਂ ਆ। ਤੇ ਸਾਡੀ ਜਿਹੜੀ ਗੁਰਬਾਣੀ ਆ, ਉਹ ਗੁਰੂਆਂ ਦੀ ਲਿਖੀ ਹੋਈ ਆ, ਤੇ ਉਹ ਗੁਰੂ ਗੋਬਿੰਦ ਸਿੰਘ ਨੇ ਅ, ਬੋਲਤਾ ਹੀ ਕਿ ਅ, ਮੇ- ਮੇਰੇ ਬਾਅਦ ਦਾ ਜੋ ਗੁਰੂ ਆ, ਉਹ ਗੁਰੂ ਗ੍ਰੰਥ ਸਾਹਿਬ ਹੈ, ਤਾਂ ਕਰਕੇ।
ਠੀਕ ਹੈ ਜੀ, ਬੱਚੇ ਨੇ ਬਹੁਤ ਵਧੀਆ ਹਿੰਮਤ ਕੀਤੀ ਹੈ ਇਸ ਦਾ ਜਵਾਬ ਦੇਣ ਦੀ। ਇੱਕ ਬੱਚੇ ਦਾ ਹੋ- ਹੋਰ ਹੱਥ ਖੜਾ ਸੀ, ਮੈਂ ਉਹ ਵੀ ਬੱਚੇ ਮੈਂ ਚਾਹ ਰਿਹਾ ਕਿ ਅਸੀਂ ਕੈਂਪ ਤੋਂ ਸਿੱਖਿਆ ਕੀ ਹੈ। ਇੱਕ ਛੋਟੇ ਛੋਟੇ ਸਵਾਲ ਨੇ। ਇਹ ਸਵਾਲ ਜਦ ਸਾਡੇ ਬੱਚੇ ਵੱਡੇ ਹੁੰਦੇ ਨੇ, ਇਹ ਸਵਾਲ ਉਹਨਾਂ ਦੇ ਮਨਾਂ ਦੇ ਵਿੱਚ ਆਉਂਦੇ ਨੇ। ਇਹ ਸਵਾਲ ਜਦ ਅਸੀਂ ਬੱਚਾ ਕਹੇਗਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਜੇ ਕੋਈ ਉਹਨੂੰ ਸਵਾਲ ਕਰ ਲੇਗਾ ਕਿ ਮੂਰਤੀ ਨੂੰ ਅਸੀਂ ਮੱਥਾ ਟੇਕਦੇ ਹਾਂ ਤੇ ਫਰਕ ਕੀ ਹੈ, ਇਹ ਸਵਾਲ ਬੱਚੇ ਨੂੰ ਕੈਂਪ ਦੇ ਵਿੱਚੋਂ ਸਿੱਖਿਆ ਮਿਲੇਗੀ ਤੇ ਦੱਸ ਸਕੇਗਾ ਕਿ ਇੱਕ ਮੂਰਤ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਰਕ ਕੀ ਹੈ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰਾ ਨਾਮ ਹੈ ਗਗਨਜੋਤ ਸਿੰਘ ਤੇ ਮੈਂ ਤੁਸੀਂ ਸਾਰਿਆਂ ਨੂੰ ਇਹ ਫਰਕ ਦੱਸਣ ਜਾ ਰਿਹਾ ਹਾਂ ਕਿ ਕੀ ਫਰਕ ਹੈ ਕਿ ਇੱਕ ਮੂਰਤੀ ਅਤੇ ਕੀ ਫਰਕ ਹੈ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ।
ਉੱਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਸੇ ਮੂਰਤੀ ਜਾਂ ਕਿਸੇ ਪੱਥਰ ਨਾਲ ਕੰਪੇਅਰ ਕਰੀਏ, ਇਹ ਕੋਈ ਗੱਲ ਨਹੀਂ ਹੈ। ਪਰ ਅਗਰ ਗੱਲ ਇਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਾਨੂੰ ਉਹ ਜੀਣ ਦਾ ਗਿਆਨ ਮਿਲਦਾ ਹੈ ਜੋ ਇੱਕ ਮੂਰਤੀ ਨਹੀਂ ਦੇ ਸਕਦੀ। ਮੂਰਤੀ ਨਾ ਬੋਲ ਸਕਦੀ ਹੈ, ਨਾ ਉਹ ਚੱਲ ਸਕਦੀ ਹੈ। ਨਾ ਗੁਰੂ ਗ੍ਰੰਥ ਸਾਹਿਬ ਜੀ ਬੋਲ ਸਕਦੇ ਨੇ, ਨਾ ਉਹ ਚੱਲ ਸਕਦੇ ਨੇ। ਪਰ ਉਹਨਾਂ 'ਚ ਜੋ ਦਰਜ ਬਾਣੀਆਂ ਹੈ, ਉਹ ਸਾਡੇ ਗੁਰੂਆਂ ਦੀ ਹੈ ਅਤੇ ਜੋ ਗੁਰੂ ਗਿਆਨ ਦੇ ਸਕਦਾ ਹੈ, ਉਹ ਕੋਈ ਨੋਰਮਲ ਜਿਹਾ ਬੰਦਾ ਨਹੀਂ ਦੇ ਸਕਦਾ ਹੈ। ਅਤੇ ਗੁਰੂਆਂ ਦਾ ਗਿਆਨ ਹੀ ਉਹ ਚੀਜ਼ ਹੈ ਜੋ ਤੁਹਾਨੂੰ ਬਹੁਤ ਅੱਗੇ ਪਹੁੰਚਾਏਗਾ। ਔਰ ਇਹ ਸਾਡੇ ਗੁਰੂਆਂ ਦੀ ਬਾਣੀ ਹੈ ਜੋ ਇੱਕ ਸਮਾਨ ਇੱਕ ਜਗ੍ਹਾ 'ਚ ਦਰਜ ਹੈ ਅਤੇ ਇਹ ਕਿਸੇ ਮੂਰਤੀ ਦੇ ਉੱਤੇ ਨਹੀਂ ਲਿਖੀ ਹੋਈ ਔਰ ਇੱਕ ਮੂਰਤੀ ਦੇ ਉੱਤੇ ਇੰਨੀ ਵਿਸ਼ਾਲ ਔਰ ਇੰਨੀ ਪ੍ਰਚੰਡ ਬਾਣੀ ਲਿਖੀ ਵੀ ਨਹੀਂ ਜਾ ਸਕਦੀ। ਇਸ ਕਰਕੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਔਰ ਸਾਡੀ ਔਰ ਬਾਕੀਆਂ ਮੂਰਤੀਆਂ ਦੇ ਵਿੱਚ ਇਹੀ ਅੰਤਰ ਹੈ।
ਬਹੁਤ ਵਧੀਆ ਜਵਾਬ ਬੱਚੇ। ਬੱਚੇ ਦਾ ਨਾਂ ਕੀ ਤੁਹਾਡਾ? ਕਿੱਥੇ ਕਿੱਥੇ ਦੇ ਕੈਂਪ ਅਟੈਂਡ ਕੀਤਾ ਸੀ? ਬੈਨਾ ਚਿੱਟੀ। ਇੱਕ ਜੈਕਾਰਾ ਇਹ ਬੱਚੇ ਲਈ ਹੋਣਾ ਚਾਹੀਦਾ ਹੈ। ਬੈਠੋ। ਬਹੁਤ ਹੀ ਵਧੀਆ ਤਰੀਕੇ ਨਾਲ ਬੱਚੇ ਨੇ ਸਮਝਾਇਆ ਕਿ ਗੁਰਬਾਣੀ ਸਾਨੂੰ ਗਿਆਨ ਦਿੰਦੀ ਹੈ, ਜਿਹੜੀ ਮੂਰਤੀ ਤੋਂ ਸਾਨੂੰ ਗਿਆਨ ਨਹੀਂ ਮਿਲਦਾ ਹੈ। ਇੱਕ ਸਭ ਤੋਂ ਸੌਖਾ, ਇਹਨੂੰ ਡੀਪ ਨਾ ਜਾਈਏ, ਬੜੇ ਸੌਖੇ ਤਰੀਕੇ ਨਾਲ ਸਮਝੀਏ। ਮੂਰਤੀ ਸਾਨੂੰ ਕੋਈ ਗਿਆਨ ਨਹੀਂ ਦੇ ਸਕਦੀ, ਬਟ ਗੁਰੂ ਸਾਡਾ ਕੀ ਹੈ? ਸਤਿਗੁਰ ਜਾਗਤਾ ਹੈ ਦੇਵ। ਸਤਿਗੁਰ ਸਾਡਾ ਕੀ ਹੈ? ਜਾਗਤਾ, ਮਤਲਬ ਗਿਆਨ ਮਿਲਦਾ ਸਾਨੂੰ ਇੱਥੋਂ। ਅਸੀਂ ਗੁਰਬਾਣੀ ਨੂੰ ਪੁੱਛਦੇ ਹਾਂ, ਅਸੀਂ ਜਪ ਬਾਣੀ ਜਦੋਂ ਪੜ੍ਹਦੇ ਹਾਂ ਤੇ ਪਹਿਲੀ ਪੰਕਤੀ ਕਿਹੜੀ ਆਉਂਦੀ ਹੈ ਜਪ ਬਾਣੀ ਦੀ ਸ਼ਲੋਕ ਤੋਂ ਬਾਅਦ? ਕੋਈ ਦੱਸ ਸਕਦਾ ਹੈ? ਬੋਲੋ ਜੀ, ਬੋਲੋ ਉੱਥੇ। ਸੋਚੈ ਸੋਚ ਨਾ, ਜੇ ਸੋਚੀ ਗਿਆਨ ਮਿਲਿਆ ਨਾ। ਇਸ ਸਮਾਜ ਦੇ ਵਿੱਚ ਬਹੁਤ ਵੱਡਾ ਭੁਲੇਖਾ ਸੀ ਕਿ ਪਾਣੀ ਦੇ ਵਿੱਚ ਨਹਾਉਣ ਦੇ ਨਾਲ ਤੁਹਾਨੂੰ ਮੁਕਤੀ ਮਿਲਦੀ ਹੈ। ਗੰਗਾ ਜਾ ਕੇ ਨਹਾਉਣ ਦੇ ਨਾਲ ਜਾਂ ਵੱਖ-ਵੱਖ ਪਾਣੀ ਦੇ ਵਿੱਚ ਨਹਾਉਣ ਦੇ ਨਾਲ ਤੁਹਾਨੂੰ ਮੁਕਤੀ ਮਿਲਦੀ ਹੈ, ਤੁਹਾਡੇ ਕੀਤੇ ਗੰਦੇ ਕੰਮ ਪਾਪ ਧੁਲਦੇ ਨੇ। ਇਹ ਸਮਾਜ ਦੇ ਵਿੱਚ ਪ੍ਰਚਲਿਤ ਸੀ। ਬਟ ਗੁਰੂ ਸਾਹਿਬ ਕੀ ਕਹਿੰਦੇ ਨੇ? ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਕਹਿੰਦੇ ਬਾਹਰੀ ਤਲ ਦੇ ਵਿੱਚ ਨਹਾਉਣ ਦੇ ਨਾਲ ਮਨ ਦੀ ਸੁਚਮਤਾ ਨਹੀਂ ਹੁੰਦੀ। ਕਿੰਨਾ ਵੱਡਾ ਪਖੰਡ, ਕਿੰਨਾ ਵੱਡਾ ਵਹਿਮ ਸਮਾਜ ਦੇ ਵਿੱਚ ਸੀ। ਗੁਰੂ ਸਾਹਿਬ ਨੇ ਇੱਕੋ ਪੰਕਤੀ ਵਿੱਚ ਉਹ ਕੀ ਕਰ ਦਿੱਤਾ ਹੈ? ਰੱਦ ਕਰ ਦਿੱਤਾ ਹੈ। ਅੱਗੇ ਬੋਲੋ, ਅੱਗੇ ਪੰਕਤੀ ਬੋਲੋ। ਚੁੱਪੈ ਚੁੱਪ ਨਾ ਹੋਵਈ, ਹੁਣ ਇੱਕ ਆ ਵੀ ਵਹਿਮ ਸੀ ਕਿ ਕੁਝ ਮੌਨ ਧਾਰੀ ਬਾਬੇ ਨੇ, ਉਹ ਕਹਿੰਦੇ ਅਸੀਂ ਕੁਝ ਬੋਲਣਾ ਹੀ ਨਹੀਂ ਹੈ, ਚੁੱਪੈ ਚੁੱਪ ਨਾ ਹੋਵਈ ਜੇ ਲਾਇਰਾ। ਕਹਿੰਦੇ ਜੇ ਤੂੰ ਸਰੀਰਕ ਤੌਰ 'ਤੇ ਮੂੰਹ ਨੂੰ ਬੰਦ ਕਰ ਲੇਗਾ, ਮੌਨ ਧਾਰ ਲੇਗਾ, ਜਿਹੜੀ ਅੰਦਰ ਕਪਟ ਮੈਲ ਚੱਲ ਰਹੀ ਹੈ, ਜਿਹੜੀ ਅੰਦਰ ਅੰਦਰਲਾ ਜਿਹੜਾ ਚੁੱਪ ਨਹੀਂ ਹੈ, ਅੰਦਰ ਦੀ ਜਿਹੜੀ ਵਿਚਾਰ ਹੈ ਉਹ ਤੇ ਚੱਲਦੀ ਹੀ ਜਾ ਰਹੀ ਹੈ। ਜੇ ਉਹ ਗਲਤ ਵਿਚਾਰ ਅੰਦਰ ਦੀ ਚੱਲ ਰਹੀ ਹੈ, ਉੱਪਰਲਾ ਮੌਨ ਧਰਨ ਦੇ ਨਾਲ ਭੁੱਖਿਆ ਭੁੱਖ ਨਾ ਉਤਰੀ। ਕਿਆ ਕਮਾਲ ਦੀ ਗੱਲ ਹੈ। ਕਹਿੰਦੇ ਭੁੱਖਿਆ ਭੁੱਖ ਨਾ ਉਤਰੀ ਜੇ, ਕਹਿੰਦੇ ਸਾਰੇ ਜਹਾਨ ਦਾ ਵੀ ਅਗਰ ਤੈਨੂੰ ਇਹਨੂੰ ਸ਼ਾਰਟ ਕਰਕੇ ਈਜ਼ੀ ਵੇ 'ਚ ਸਮਝਦੇ ਆ, ਜੇ ਸਾਰੇ ਜਹਾਨ ਦੀ ਵੀ ਮਾਇਆ, ਪੈਸਾ, ਐਸੈਟਸ ਤੇਰੇ ਕੋਲ ਆ ਜਾਣ, ਲੇਕਿਨ ਜੇ ਤੇਰਾ ਅੰਦਰਲਾ ਭੁੱਖਾ ਹੈ, ਜੇ ਤੇਰੀ ਨੀਤ ਭੁੱਖੀ ਹੈ, ਜੇ ਤੇਰੀ ਅੱਖਾਂ ਵਿੱਚ ਲਾਲਚ ਹੈ, ਤੇ ਸਾਰੇ ਜਹਾਨ ਦੀ ਵੀ ਦੌਲਤ ਲੈ ਕੇ ਤੂੰ ਰੱਜੇਗਾ ਨਹੀਂ। ਤੇ ਇੱਥੇ ਗੱਲ ਕਿਹਦੀ ਕੀਤੀ ਕਿ ਪੂਰੀ ਗੁਰਬਾਣੀ ਮਨ ਦੀ ਗੱਲ ਕਰਦੀ ਹੈ ਕਿ ਅਸੀਂ ਮਨ ਨੂੰ ਚੰਗਾ ਕਿਵੇਂ ਕਰਨਾ ਹੈ। ਅੱਛਾ, ਅੱਗੇ ਫਿਰ ਸਹਿਸ ਸਿਆਣਪਾ ਲੱਖ ਹੋਵੇ। ਅੱਛਾ, ਇਹ ਪਿੱਛੇ ਸਿਆਣਪਾਂ ਹੀ ਸੀ, ਇਹ ਸਾਡੇ ਸਮਾਜ ਦੀਆਂ ਸਿਆਣਪਾਂ ਹੀ ਸੀ। ਕੋਈ ਕਹਿੰਦਾ ਮੈਂ ਮੌਨ ਧਾਰੀ ਮੌਨ ਰੱਖ ਲਾਂਗਾ ਤੇ ਰੱਬ ਦੀ ਪ੍ਰਾਪਤੀ ਹੋ ਜਾਏਗੀ, ਕੋਈ ਕਹਿੰਦਾ ਮੈਂ ਜੰਗਲਾਂ 'ਚ ਚਲ ਜਾਵਾਂਗਾ, ਕੋਈ ਕਹਿੰਦਾ ਮੈਂ ਤੀਰਥਾਂ ਦੇ ਵਿੱਚ ਨਹਾ ਲਵਾਂਗਾ, ਕੋਈ ਕਹਿੰਦਾ ਮੈਂ ਭੁੱਖਿਆ ਰਵਾਂਗਾ। ਤੇ ਇਹ ਸਾਡੀ ਸਿਆਣਪਾਂ ਹੈ। ਤੇ ਗੁਰੂ ਸਾਹਿਬ ਕੀ ਕਹਿੰਦੇ ਨੇ? ਸਹਿਸ ਸਿਆਣਪਾ, ਕਹਿੰਦੇ ਲੱਖਾਂ ਇਦਾਂ ਦੀਆਂ ਸਿਆਣਪਾਂ ਕਰ ਲੈ ਤਾਂ ਇੱਕ ਨਾ ਚੱਲੇ। ਅੱਛਾ, ਹੁਣ ਗੁਰੂ ਸਾਹਿਬ ਕਹਿੰਦੇ ਨੇ ਫਿਰ ਰਿਜ਼ਲਟ ਤੇ ਚਾਹੀਦਾ, ਸੋਲੂਸ਼ਨ ਤੇ ਚਾਹੀਦਾ। ਇਹਨੂੰ ਰੱਦ ਕਰ ਦਿੱਤਾ, ਉਹਨੂੰ ਰੱਦ ਕਰਤਾ, ਬਟ ਸੋਲੂਸ਼ਨ ਕੀ ਹੈ? ਤੇ ਸਵਾਲ ਹੈ ਇੱਕ, ਕਿਵ ਸਚਿਆਰਾ ਹੋਈਐ। ਅੱਛਾ, ਕੂੜ ਹੈ। ਅੱਛਾ, ਕੂੜ ਕੀ ਹੈ? ਕੂੜ ਕੀ ਹੈ? ਇਹ ਮਨ ਦੇ ਵਿੱਚ ਜੰਮੀ ਹੋਈ ਜਿਹੜੀ ਮੈਲ ਹੈ, ਜਿਹੜੀ ਸਾਡੀ ਹਉਮੈ ਹੈ, ਵੱਖ-ਵੱਖ ਪ੍ਰਕਾਰ ਦੇ ਜਿਹੜੇ ਸਾਡੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਨ੍ਹਾਂ ਨੇ ਸਾਨੂੰ ਜਕੜਿਆ ਹੈ, ਜਿਨ੍ਹਾਂ ਕਰਕੇ ਅਸੀਂ ਚੰਗੇ ਕੰਮ ਨਹੀਂ ਕਰ ਸਕਣ ਡਏ ਆ, ਜਿਨ੍ਹਾਂ ਕਰਕੇ ਅਸੀਂ ਆਪਣੇ ਪਰਿਵਾਰ ਨੂੰ ਤੇ ਛੱਡ ਦੋ, ਬਾਹਰ ਸਮਾਜ ਨੂੰ ਤੇ ਛੱਡ ਦੋ, ਆਪਣੇ ਪਰਿਵਾਰ ਨੂੰ ਵੀ ਇੱਕ ਬਣਾ ਕੇ ਅਸੀਂ ਨਹੀਂ ਰੱਖ ਪਾ ਰਹੇ ਹਾਂ, ਜਿਹੜੀ ਮੈਲ ਹੈ ਸਾਡੇ ਵਿੱਚ। ਤੇ ਕਹਿੰਦੇ ਨੇ, ਕੀ ਕਹਿੰਦੇ ਨੇ ਗੁਰਬਾਣੀ ਵਿੱਚ ਸਵਾਲ ਕੀ ਹੈ? ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਅੱਛਾ, ਇਹਦਾ ਜਵਾਬ ਵੀ ਦਿੱਤਾ ਹੈ। ਕੀ ਜਵਾਬ ਹੈ ਜੀ?
ਹੁਕਮ ਰਜਾਈ ਚੱਲਣਾ। ਅੱਛਾ, ਇਹ ਹੁਕਮ ਰਜਾਈ ਚੱਲਣਾ ਕੀ ਹੈ? ਇਹ ਜਿਹੜਾ ਹੁਕਮ ਹੈ, ਅੱਛਾ ਹੁਕਮ, ਇਸ ਹੁਕਮ ਨੂੰ ਸਮਝਣ ਦੀ ਲੋੜ ਹੈ। ਅਸੀਂ ਸੌਖੀਆਂ ਗੱਲਾਂ ਕਰਨੀਆਂ ਨੇ, ਅਸੀਂ ਡੀਪ ਨਹੀਂ ਜਾਣਾ। ਅੱਛਾ, ਹੁਕਮ ਕੀ ਹੈ? ਜਿਵੇਂ ਸਿੰਪਲ ਗੱਲ ਦੱਸਦਾ। ਅੱਛਾ, ਤੁਹਾਨੂੰ ਠੰਡ ਲੱਗ ਰਹੀ ਹੈ ਬੱਚਿਓ? ਸਵੇਰੇ ਠੰਡ ਲੱਗ ਰਹੀ ਸੀ? ਅੱਛਾ, ਠੰਡ ਦੇ ਵਿੱਚ ਕੀ ਤੁਸੀਂ ਘੱਟ ਕੱਪੜੇ ਪਾਉਂਦੇ ਆ ਜਾਂ ਜ਼ਿਆਦਾ ਕੱਪੜੇ ਪਾਉਂਦੇ ਆ? ਘੱਟ ਕੀ ਜ਼ਿਆਦੇ? ਜ਼ਿਆਦੇ ਨਾ। ਸਵੈਟਰ ਤੇ ਠੰਡ ਦੇ ਵਿੱਚ ਪਾਈਦਾ, ਗਰਮੀ 'ਚ ਕੌਣ ਸਵੈਟਰ ਪਾ ਕੇ ਘੁੰਮਦਾ? ਹੱਥ ਖੜੇ ਕਰੋ। ਗਰਮੀ 'ਚ ਸਵੈਟਰ ਪਾ ਕੇ ਘੁੰਮਦੇ? ਅਸੀਂ ਗਰਮੀ ਦੇ ਵਿੱਚ ਸਵੈਟਰ ਪਾ ਕੇ ਨਹੀਂ ਘੁੰਮਦੇ ਆ। ਤੇ ਠੰਡ ਦਾ, ਜੇ ਠੰਡ ਲੱਗਣੀ ਹੈ ਸਰੀਰ ਨੂੰ, ਉਹਦਾ ਹੁਕਮ ਕੀ ਹੈ? ਕਿ ਤੁਸੀਂ ਕੱਪੜੇ ਪਾਓਗੇ, ਸਵੈਟਰ, ਗਰਮ ਕੱਪੜੇ ਪਾਓਗੇ, ਠੰਡ ਨਹੀਂ ਲੱਗੇਗੀ। ਹੁਕਮ ਹੈ ਨਾ ਇੱਕ। ਜੇ ਤੁਹਾਨੂੰ ਸ਼ੂਗਰ ਹੈ, ਜੇ ਤੁਹਾਨੂੰ ਸ਼ੂਗਰ ਹੈ ਤੇ ਕਹਿੰਦੇ ਡਾਕਟਰ ਕਹਿੰਦੇ ਮਿੱਠਾ ਘੱਟ ਖਾਓ, ਲਾਈਫ ਸਟਾਈਲ ਚੰਗੀ ਕਰੋ, ਇੱਕ ਹੁਕਮ ਹੈ ਨਾ। ਤੇ ਗੁਰੂ ਸਾਹਿਬ ਕਹਿੰਦੇ ਨੇ ਹੁਕਮ ਰਜਾਈ ਚੱਲਣਾ। ਅੱਛਾ, ਇਹ ਹੁਕਮ ਬਥੇਰੇ ਨੇ। ਆਪਣਾ ਜੀਵਨ ਸਵੇਰੇ ਤੋਂ ਲੈ ਕੇ ਸ਼ਾਮਾਂ ਤੱਕ, ਆਪਣਾ ਜੀਵਨ ਸ਼ੁਰੂ ਤੋਂ ਲੈ ਕੇ ਅੰਤ ਤੱਕ ਹੁਕਮ ਦੇ ਅੰਦਰ ਅਸੀਂ ਅਗਰ ਜੀਵਾਂਗੇ ਤੇ ਕੀ ਹੋਏਗਾ ਜੀ? ਹੁਕਮ ਰਜਾਈ ਚੱਲਣਾ ਲਿਖਿਆ ਨਾ, ਇਹ ਸਾਡੇ ਨਾਲ ਹੀ ਲਿਖਿਆ ਹੋਇਆ। ਇਹ ਹੁਕਮ ਸਾਡੇ ਨਾਲ ਹੀ ਲਿਖਿਆ, ਇਹ ਵੱਖਰਾ ਕੋਈ ਹੁਕਮ ਨਹੀਂ ਹੈ ਜੋ ਕਿਸੇ ਨੇ ਤੁਹਾਨੂੰ ਕਰਨਾ, ਅਸੀਂ ਉਹਨੂੰ ਫੋਲੋ ਕਰਾਂਗੇ। ਇਹ ਸਾਡੇ ਜੀਵਨ ਦੇ ਨਾਲ ਹੀ ਇਹ ਹੁਕਮ ਚੱਲ ਰਿਹਾ ਹੈ, ਜਿਸ ਦੇ ਵਿੱਚ ਇਹ ਚੰਦ ਤਾਰੇ ਸਾਰੇ ਚੱਲ ਰਹੇ ਨੇ, ਪਸ਼ੂ ਪੰਛੀ ਸਾਰੇ ਹੁਕਮ ਦੇ ਵਿੱਚ ਚੱਲ ਰਹੇ ਨੇ। ਇੱਕ ਇਨਸਾਨ ਹੈ, ਇੱਕ ਇਨਸਾਨ ਹੀ ਇੱਕ ਐਸਾ ਹੈ ਜੋ ਹੁਕਮ ਨੂੰ ਤੋੜਦਾ ਹੈ। ਜੇ ਤੋੜਦਾ ਹੈ ਤੇ ਦੁਖੀ ਹੁੰਦਾ ਹੈ, ਜੇ ਤੋੜੇ ਨਾ ਤੇ ਦੁਖੀ ਨਾ ਹੋਵੇ। ਸੋ ਹੁਣ ਇਹ ਗੱਲਾਂ ਅਸੀਂ ਕੈਂਪ ਤੋਂ ਛੋਟੀਆਂ-ਛੋਟੀਆਂ ਸਿੱਖ ਕੇ ਆਪਣੇ ਜੀਵਨ ਦੇ ਵਿੱਚ ਇਹਨੂੰ ਲਾਗੂ ਕਰਨਾ ਹੈ ਤੇ ਆਪਣਾ ਜੀਵਨ ਚੰਗਾ ਬਣਾਉਣਾ। ਤਾਂ ਹੀ ਸਾਡੇ ਪ੍ਰਚਾਰਕਾਂ ਦੀ ਕੀਤੀ ਮਿਹਨਤ, ਪ੍ਰਬੰਧਕਾਂ ਦੀ ਕੀਤੀ ਮਿਹਨਤ ਤਾਂ ਹੀ ਸਫਲ ਹੋ ਸਕਦੀ ਹੈ ਜਦ ਸਾਡੇ ਛੋਟੇ-ਛੋਟੇ ਤੁਸੀਂ ਜਿਹੜੇ ਬੱਚੇ ਹੋ, ਜਿਹੜੇ ਵੱਡੇ ਬੱਚੇ ਵੀ ਹੋ, ਆਪ ਜੀ ਆਪਣੇ ਜੀਵਨ ਦੇ ਵਿੱਚ ਚੰਗਾ ਕਰੋਗੇ, ਆਪਣੇ ਪੇਰੈਂਟਸ ਦੇ ਆਗਿਆਕਾਰੀ ਬਣੋਗੇ, ਸਕੂਲਸ ਦੇ ਵਿੱਚ ਚੰਗੀਆਂ ਪੜ੍ਹਾਈਆਂ ਸਿੱਖਿਆਵਾਂ ਲਓਗੇ, ਚੰਗੇ ਕੰਮ ਕਰੋਗੇ, ਫਰੈਂਡਸ ਦੇ ਨਾਲ ਚੰਗਾ ਬੋਲੋਗੇ। ਇੱਕ ਗੱਲ ਹੋਰ ਹੈ ਬੱਚਿਓ, ਧਿਆਨ ਨਾਲ ਸੁਣਿਓ। ਜਦ ਵੀ ਆਪਣੇ ਫਰੈਂਡਸ ਦੇ ਨਾਲ ਵਿਚਰਦੇ ਹੋ ਤੇ ਕੋਈ ਬੱਚਾ ਏਦਾਂ ਦਾ ਹੈ ਜੋ ਗਾਲਾਂ ਕੱਢ ਕੇ ਗੱਲ ਕਰਦਾ ਬੱਚ- ਆਪਣੇ ਫਰੈਂਡਸ ਦੇ ਨਾਲ ਕਰਦਾ ਹੈ? ਅੱਛਾ, ਹੁਣੇ ਕੋਈ ਨਹੀਂ ਬੋਲੇਗਾ।
ਅਬੇ ਤਬੇ ਹੋਰ ਵੀ ਗੰਦੀਆਂ ਗਾਲਾਂ ਕੱਢ ਕੇ ਗੱਲਾਂ ਕਰਦੇ ਆਪਸ 'ਚ? ਨਹੀਂ ਨਾ? ਤੇ ਜੇ ਕਰਦੇ ਹੋ ਤੇ ਅੱਜ ਤੋਂ ਹੀ ਛੱਡ ਦਿਓ, ਕਿਉਂਕਿ ਅਸੀਂ ਕੈਂਪ ਤੋਂ ਸਿੱਖਿਆ ਹੈ ਕਿ ਅਸੀਂ ਸਾਰਿਆਂ ਨਾਲ ਚੰਗੇ ਤਰੀਕੇ ਦੇ ਨਾਲ ਗੱਲਾਂ ਕਰਨੀਆਂ ਨੇ। ਅਸੀਂ ਜਦੋਂ ਚੰਗੇ ਤਰੀਕੇ ਨਾਲ ਗੱਲ ਕਰਾਂਗੇ, ਤੁਸੀਂ ਚੰਗੇ ਤਰੀਕੇ ਨਾਲ ਗੱਲ ਕਰਕੇ ਦੇਖੋ, ਜਿਹੜਾ ਬੱਚਾ, ਜਿਹੜਾ ਫਰੈਂਡ ਤੁਹਾਡੇ ਨਾਲ ਮਾੜੇ ਤਰੀਕੇ ਨਾਲ ਗੱਲ ਕਰਦਾ ਹੈ, ਜਾਂ ਤੇ ਤੁਹਾਡਾ ਸਾਥ ਛੱਡ ਜਾਏਗਾ ਜਾਂ ਉਹ ਵੀ ਚੰਗਾ ਬਣ ਜਾਏਗਾ। ਤੇ ਚੰਗਿਆਈ ਦੂਜਿਆਂ ਤੋਂ ਨਹੀਂ, ਆਪਣੇ ਆਪ ਤੋਂ ਸ਼ੁਰੂ ਕਰਨੀ ਪੈਂਦੀ ਹੈ। ਤੇ ਚੰਗਾ ਕੰਮ ਅਸੀਂ ਸ਼ੁਰੂ ਕਰਾਂਗੇ, ਅਸੀਂ ਚੰਗੇ ਹੋਵਾਂਗੇ, ਸਮਾਜ ਵੀ ਚੰਗਾ ਆਪੇ ਆਪ ਬਣੇਗਾ। ਸੋ ਹੁਣ ਮੈਂ ਬੇਨਤੀ ਕਰਾਂਗਾ, ਹੁਣ ਸਾਡੇ ਵਿੱਚ ਜਿਹੜੇ ਸਾਰੇ ਸਤਿਕਾਰਯੋਗ ਪ੍ਰਚਾਰਕ ਵੀਰ ਜਿਹੜੇ ਜਿਨ੍ਹਾਂ ਨੇ ਕਲਾਸਾਂ ਲਗਾਈਆਂ, ਜਿਨ੍ਹਾਂ ਨੇ ਤੁਹਾਨੂੰ ਸੈਂਟਰਾਂ ਦੇ ਵਿੱਚ ਜਾ ਕੇ ਵੱਖ-ਵੱਖ ਸਿੱਖਿਆਵਾਂ ਦਿੱਤੀਆਂ, ਹੁਣ ਸਾਡੇ ਵਿੱਚ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਭਾਈ ਸਰਬਜੀਤ ਸਿੰਘ ਜੀ ਨੂੰ, ਉਹ ਸਟੇਜ ਦੇ ਵਿੱਚ ਆ ਜਾਣ ਤੇ ਦਸ ਮਿੰਟਾਂ ਦੇ ਲਈ ਉਹ ਆਪਣੇ ਵਿਚਾਰ ਆਪ ਜੀ ਨਾਲ ਸਾਂਝੇ ਕਰਨਗੇ। ਤੇ ਮੈਂ ਬੇਨਤੀ ਕਰਾਂਗਾ ਸੰਗਤ ਪਾਸ ਵੀ ਤੇ ਬੱਚਿਆਂ ਪਾਸ ਕਿ ਆਪ ਜੀ ਇਦਾਂ ਹੀ ਚੁੱਪ ਦਾ ਦਾਨ ਬਖਸ਼ੋ। ਜਿਨ੍ਹਾਂ ਬੱਚਿਆਂ ਨੂੰ ਵਾਸ਼ਰੂਮ ਜਾਣਾ ਹੈ, ਉਹ ਦੋ ਦੋ ਬੱਚੇ ਕਰਕੇ ਪਹਿਲਾਂ ਇੱਕ ਵੀਰਾਂ ਨੂੰ, ਵੀਰਾਂ ਵੀਰ ਉੱਥੇ ਖਲੋਤੇ ਨੇ, ਤੁਸੀਂ ਬੋਲੋ, ਦੋ ਦੋ ਬੱਚੇ।